ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਕਰਦੇ ਹਾਂ ਤੁਹਾਡਾ।
ਚੈਨਲ ਤੇ।
ਤੇ ਇਹ ਆਪਾਂ ਕੀ ਦੇਖ ਰਹੇ ਹਾਂ, ਜਿਹੜੀ ਦੋਸਤੀ ਤੇ ਕਿਸੇ ਸਾਰੇ ਦੇ ਸਾਰੇ, ਇਕੱਲੇ ਮੋਦੀ ਜੀ ਨੂੰ ਨਹੀਂ, ਸਾਰੇ ਦੇ ਸਾਰੇ india ਨੂੰ ਨਾਜ਼ ਹੋਇਆ ਕਰਦਾ ਸੀ ਕਿ ਬਈ ਦੇਖੋ, ਭਾਰਤ ਤੇ america ਦਾ ਰਿਸ਼ਤਾ ਜਿਹੜਾ ਹੈ ਉਹ ਬਹੁਤ ਹੀ ਪੱਕਾ ਹੈ। ਭਾਰਤ ਤੇ america ਦਾ ਰਿਸ਼ਤਾ ਜਿਹੜਾ ਹੈ ਉਹ ਬਹੁਤ ਹੀ ਪੱਕਾ ਹੈ ਬਈ, ਠੀਕ ਹੈ। ਪਰ america ਵਾਰ-ਵਾਰ ਭਾਰਤ ਤੇ ਵਾਰ ਕਰਦਾ ਹੈ, ਠੀਕ ਹੈ, ਤੇ ਪਰ ਭਾਰਤੀਆਂ ਨੂੰ ਪਤਾ ਨਹੀਂ ਲੱਗਦਾ। ਪਰ ਹੁਣ ਥੋੜਾ ਜਿਹਾ ਪਿੰਚ ਹੋਇਆ ਜਦੋਂ ਮਾਰ ਆਪਦੇ ਸਰੀਰ ਤੇ ਪਈ ਹੈ। ਉਦੋਂ ਪਿੰਚ ਨਹੀਂ ਹੋਇਆ ਸੀ ਜਦੋਂ ਅਮਰੀਕੀਓ ਜਹਾਜ਼ ਆਏ ਸੀਗੇ Punjab ਦੇ ਵਿੱਚ, ਉਹ ਵੀ ਅੰਮ੍ਰਿਤਸਰ ਦੇ ਵਿੱਚ, ਉਦੋਂ ਕਿਸੇ ਨੇ ਕੋਈ ਗੱਲ ਨਹੀਂ ਚੁੱਕੀ ਸੀ, ਪਰ ਹੁਣ ਬਹੁਤ ਵੱਡੀ ਗੱਲ ਚੁੱਕੀ ਹੈ ਜੀ। ਹੁਣ ਆਪਾਂ ਗੱਲ ਕਰਾਂਗੇ ਇਸ ਚੀਜ਼ ਤੇ। ਦੇਖੋ, ਜਦੋਂ donald trumph America ਦਾ ਪ੍ਰੈਜ਼ੀਡੈਂਟ ਬਣਨਾ ਸੀ, ਉਦੋਂ ਭਾਰਤ ਦੇ ਵਿੱਚ ਹਵਨ ਕਰਵਾਏ ਗਏ ਸੀਗੇ, india ਦੇ ਵਿੱਚ ਹਵਨ ਕਰਵਾਏ ਗਏ ਸੀਗੇ, ਪੰਡਤਾਂ ਨੇ ਹਵਨ ਕੀਤੇ ਸੀ ਕਿ ਟਰੰਪ ਜੀ ਜਿੱਤ ਜਾਓ, ਇਸ ਦੇ ਨਾਲ ਭਾਰਤ ਨੂੰ ਕੀ ਹੋਊਗਾ, india ਨੂੰ ਕੀ ਹੋਊਗਾ, ਬੈਨੀਫਿਟ ਹੋਊਗਾ। ਅੱਜ ਉਹੀ ਟਰੰਪ ਐਪਲ ਦੇ ਕੰਪਨੀ ਦੇ CEO Tim Cook ਨੂੰ ਕਹਿੰਦਾ ਹੈ ਕਿ ਭਾਰਤ ਦੇ ਵਿੱਚ ਕੰਪਨੀ ਨਾ ਖੋਲੋ। ਇਹ ਸਾਰੀ ਗੱਲਾਂ ਤੇ ਆਪਾਂ ਜ਼ਿਕਰ ਕਰਾਂਗੇ ਵੀਡੀਓ ਦੇ ਵਿੱਚ, ਔਰ ਵੀਡੀਓ ਜੇ ਪਸੰਦ ਆਵੇ ਤਾਂ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ, ਕਿਉਂਕਿ ਜੇ ਅਸੀਂ ਐਫਰਟਸ ਕਰ ਰਹੇ ਹਾਂ, ਦੇਖੋ ਹਿੰਦੀ ਦੀਆਂ ਤੁਸੀਂ ਬਹੁਤ ਵੀਡੀਓਜ਼ ਦੇਖਦੇ ਹੋਵੋਗੇ, ਜੇ ਅੱਜ ਅਸੀਂ ਪੰਜਾਬੀ ਦੇ ਵਿੱਚ ਕੁਝ ਵਧੀਆ ਦੇ ਰਹੇ ਹਾਂ ਕੰਟੈਂਟ ਤਾਂ ਤੁਸੀਂ ਇਸ ਨੂੰ ਸ਼ੇਅਰ ਵੀ ਕਰਿਆ ਕਰੋ। ਤਾਂ ਇੱਥੇ ਦੇਖੋ ਬਈ, ਆਹ ਚੀਜ਼ ਤੁਸੀਂ ਦੇਖੋ, ਇਹ ਉਹ ਕਹਿੰਦੇ ਆ ਨਾ ਕਿ ਤੇਰੇ ਮੇਰੇ ਰਿਸ਼ਤੇ ਨੂੰ ਨਜ਼ਰ ਨਾ ਲੱਗ ਜੇ ਲੋਕਾਂ ਦੀ, ਉਹੀ ਗੱਲ ਹੋਈ ਹੈ ਬਈ। ਤਾਂ ਦੇਖੋ ਨਜ਼ਰ ਬਈ ਪੂਰੀ ਤਰ੍ਹਾਂ ਲੱਗੀ ਹੈ। ਦੇਖੋ, operation sindoor ਯਾਨੀ ਕਿ ਇਸ ਨੂੰ ਨਾਮ ਦਿੱਤਾ ਸੀਗਾ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ, ਜਦੋਂ ਭਾਰਤ ਤੇ ਪਾਕਿਸਤਾਨ ਦੇ ਵਿੱਚ ਇੱਕ ਤਰੀਕੇ ਨਾਲ ਬਾਉਂਡਰੀ ਤੇ ਕੀ ਚੱਲ ਰਹੀ ਸੀਗੀ, ਟੈਨਸ਼ਨ ਚੱਲ ਰਹੀ ਸੀਗੀ, ਤਾਂ operation sindoor ਨਾਮ ਦਿੱਤਾ ਗਿਆ। ਭਾਰਤ ਦੇ ਵੱਲੋਂ ਵੀ ਪਾਕਿਸਤਾਨ ਤੇ ਹਮਲੇ ਕੀਤੇ ਗਏ ਤੇ ਪਾਕਿਸਤਾਨ ਦੇ ਵੱਲੋਂ ਵੀ ਕੀ ਕੀਤੇ ਗਏ, ਭਾਰਤ ਤੇ ਹਮਲੇ ਕੀਤੇ ਗਏ। ਜਿਵੇਂ ਪਾਕਿਸਤਾਨੀ ਮੀਡੀਆ ਕਹਿ ਰਹੀ ਹੈ ਕਿ ਬਈ ਭਾਰਤ ਦੇ ਹਰਿਆਣੇ ਸਟੇਟ ਦਾ ਸਿਰਸਾ ਜ਼ਿਲ੍ਹਾ ਤਬਾਹ ਕਰ ਦਿੱਤਾ ਗਿਆ ਹੈ, ਉਵੇਂ ਹੀ ਭਾਰਤ ਵੀ ਬਹੁਤ ਗੱਲਾਂ ਜਿਹੜਾ ਹੈ ਉਹ ਕਹਿ ਰਿਹਾ ਹੈ ਮੀਡੀਆ ਦੇ ਥਰੂ, ਠੀਕ ਹੈ। ਤਾਂ ਆਪਾਂ ਨੂੰ ਪਤਾ ਹੈ ਕਿ ਦੇਖੋ ਨੁਕਸਾਨ ਤਾਂ ਹੋਇਆ ਆਲਰੇਡੀ, ਪਾਕਿਸਤਾਨ ਦਾ ਵੀ ਨੁਕਸਾਨ ਹੋਇਆ ਔਰ ਕੁਝ ਜਾਨਾਂ ਜਿਹੜੀਆਂ ਨੇ ਉਹ india ਦੇ ਵਿੱਚ ਵੀ ਗਈਆਂ ਨੇ। ਇਹ ਚੰਗੀ ਤਰ੍ਹਾਂ ਉਹਨਾਂ ਨੂੰ ਹੀ ਪਤਾ ਹੈ ਜਿਹੜੇ ਮਨੁੱਖਾਂ ਦੇ ਸਰੀਰ ਤੇ ਇਹ ਚੀਜ਼ਾਂ ਬੀਤੀਆਂ ਨੇ, ਠੀਕ ਹੈ। ਆਪਣੇ ਵਰਗੇ ਸਿਰਫ ਗੱਲਾਂ ਹੀ ਕਰ ਸਕਦੇ ਹੈ, ਪਰ ਜਿਨ੍ਹਾਂ ਨਾਲ ਐਕਚੁਅਲ ਦੇ ਵਿੱਚ ਇਹ ਚੀਜ਼ ਹੋਈ ਹੈ ਬਾਉਂਡਰੀ ਤੇ, ਜਿਨ੍ਹਾਂ ਦੇ ਘਰ ਦੇ ਵਿੱਚ ਨੁਕਸਾਨ ਹੋਇਆ, ਜਿਨ੍ਹਾਂ ਦੇ ਘਰੇ ਜਾਨਾਂ ਗਈਆਂ ਨੇ, ਇਹ ਅਸਲ ਦੇ ਵਿੱਚ ਉਹੀ ਜਾਣ ਸਕਦਾ ਹੈ, ਠੀਕ ਹੈ ਜੀ। ਤਾਂ ਇਹ operation sindoor ਤੇ ਆਪਾਂ ਗੱਲ ਕਰਦੇ ਹਾਂ। ਦੇਖੋ, ਟਰੰਪ ਨੂੰ ਕ੍ਰੈਡਿਟ ਨਹੀਂ ਦਿੱਤਾ ਗਿਆ india ਦੇ ਵੱਲੋਂ ਕੋਈ ਵੀ, ਹਾਲਾਂਕਿ ਟਰੰਪ ਜਿਹੜੇ ਨੇ ਉਹ ਕ੍ਰੈਡਿਟ ਚਾਹੁੰਦੇ ਸੀ। donald trumph ਕ੍ਰੈਡਿਟ ਦਾ ਭੁੱਖਾ ਹੈ, ਇਹ ਗੱਲ ਤਾਂ ਸੱਚੀ ਹੈ, ਠੀਕ ਹੈ, ਕਿ donald trumph ਨੇ ਹਰ ਜਗ੍ਹਾ ਕੀ ਚਾਹੁੰਦੇ ਆ ਕਿ ਵੀ ਮੈਨੂੰ ਕ੍ਰੈਡਿਟ ਮਿਲੇ, ਕਿਤੇ ਨਾ ਕਿਤੇ ਮੈਨੂੰ ਕ੍ਰੈਡਿਟ ਮਿਲੇ। ਮੈਂ ਤੁਹਾਨੂੰ ਦੱਸਦਾ ਕਿ usa ਦੇ ਵਿੱਚ ਇੱਕ ਪਰਸਨ ਦੋ ਹੀ ਸੈਸ਼ਨਸ ਦੇ ਵਿੱਚ ਪ੍ਰੈਜ਼ੀਡੈਂਟ ਬਣ ਸਕਦਾ ਹੈ, ਠੀਕ ਹੈ।
ਆਪਣੇ ਇੱਥੇ india ਦੇ ਵਿੱਚ ਇੱਕ ਪਰਸਨ ਅਨਲਿਮਟਿਡ ਟਾਈਮਸ ਪ੍ਰੈਜ਼ੀਡੈਂਟ ਬਣ ਸਕਦਾ ਹੈ, ਅਨਲਿਮਟਿਡ ਟਾਈਮ ਕਿੰਨਾ ਪੀਐਮ ਬਣ ਸਕਦਾ ਹੈ, ਬਟ america ਦੇ ਵਿੱਚ ਰਿਸਟ੍ਰਿਕਸ਼ਨਸ ਨੇ ਕਿ ਸਿਰਫ ਦੋ ਹੀ ਪਲਾਨ ਜਿਹੜਾ ਹੈ ਇੱਕ ਪਰਸਨ ਕੀ ਬਣ ਸਕਦਾ ਪ੍ਰੈਜ਼ੀਡੈਂਟ। donald trumph ਇੱਕ ਵਾਰ ਪਹਿਲਾਂ ਪ੍ਰੈਜ਼ੀਡੈਂਟ ਬਣ ਚੁੱਕਿਆ ਹੈ ਤੇ ਇਹ ਇਸ ਵਾਰ ਇਹ ਦੂਜਾ ਪਲਾਨ ਹੈ ਕਿਸ ਦਾ? donald trumph ਦਾ, ਜਿਹਦੇ ਵਿੱਚ ਇਹ ਪ੍ਰੈਜ਼ੀਡੈਂਟ ਬਣਿਆ। ਤਾਂ donald trumph ਇਹ ਚਾਹੁੰਦਾ ਹੈ ਕਿ ਮੈਂ ਛੇਤੀ ਤੋਂ ਛੇਤੀ ਜਿੰਨਾ ਹੋ ਸਕਦਾ ਹੈ ਇਹ 4 ਸਾਲਾਂ, ਕਿਉਂਕਿ america ਦੇ ਵਿੱਚ ਜਿਹੜੇ ਪ੍ਰੈਜ਼ੀਡੈਂਟ ਇਲੈਕਟ ਹੁੰਦੇ ਨੇ ਉਹ 5 ਸਾਲਾਂ ਵਾਸਤੇ ਹੀ ਹੁੰਦੇ ਆ, ਸੌਰੀ 4 ਸਾਲਾਂ ਵਾਸਤੇ ਹੁੰਦੇ ਆ। india ਵਿੱਚ 5 ਸਾਲਾਂ ਵਾਸਤੇ ਹੁੰਦੇ ਆ, america ਦੇ ਵਿੱਚ ਕਿੰਨੇ ਸਾਲਾਂ ਵਾਸਤੇ ਹੁੰਦੇ ਬਈ? 4 ਸਾਲਾਂ ਵਾਸਤੇ ਹੁੰਦੇ ਆ। ਤਾਂ ਹੁਣ ਦੇਖੋ donald trumph ਇਹ ਚਾਹੁੰਦੇ ਆ ਕਿ ਵੀ ਮੈਨੂੰ ਨੋਬਲ ਦਾ ਕੀ ਮਿਲ ਜੇ, ਨੋਬਲ ਪ੍ਰਾਈਜ਼ ਮਿਲ ਜੇ। ਕਿਸ ਦਾ ਨੋਬਲ ਪ੍ਰਾਈਜ਼ ਮਿਲ ਜੇ ਮੈਨੂੰ ਬਈ? ਕਿਸ ਦਾ ਨੋਬਲ ਪ੍ਰਾਈਜ਼ ਮਿਲ ਜੇ? ਸ਼ਾਂਤੀ ਦਾ, ਪੀਸ ਦਾ ਨੋਬਲ ਪ੍ਰਾਈਜ਼ ਚਾਹੁੰਦੇ ਆ। ਇਸ ਦੇ ਸਾਈਨ ਬਹੁਤ ਜਗ੍ਹਾ ਦੇਖਣ ਨੂੰ ਮਿਲੇ ਹੈ, ਜਿੱਦਾਂ ਕਿ ਦਕਸ਼ਿਣ ਕੋਰੀਆਈ ਨਾਲ donald trumph ਨੇ ਪਹਿਲੇ ਅਮਰੀਕੀ ਰਾਸ਼ਟਰਪਤੀ ਹੈ ਕਿ ਦਕਸ਼ਿਣ ਕੋਰੀਆਈ ਨਾਲ ਵੀ ਹੱਥ ਮਿਲਾ ਲਿਆ ਇਹਨਾਂ ਨੇ, ਠੀਕ ਹੈ। ਤੇ ਹੁਣ ਇਹਨਾਂ ਨੇ ਕਿਹਾ ਕਿ ਬਈ ਦੀ ਭਾਰਤ ਤੇ ਪਾਕਿਸਤਾਨ ਦੇ ਮਤਲਬ ਕਿ ਹਮਲੇ ਨੂੰ ਅਸੀਂ ਰੋਕਿਆ, ਭਾਰਤ ਪਾਕਿਸਤਾਨ ਦਾ ਜਿਹੜਾ operation sindoor ਸੀਗਾ, ਜੋ ਵਾਰ ਚੱਲ ਰਹੇ ਸੀ ਭਾਰਤ ਪਾਕਿਸਤਾਨ ਸੇ ਕਰ ਰਹੇ ਸੀ, ਪਾਕਿਸਤਾਨ ਭਾਰਤ ਤੇ ਕਰ ਰਹੇ ਸੀ, ਇਸ ਤਣਾਅ ਨੂੰ ਵੀ ਮਤਲਬ ਕਿ cease fire ਜਿਹਨੂੰ ਤੁਸੀਂ ਕਹਿੰਦੇ ਹੋ, ਸੀਜ਼ ਫਾਇਰ ਦਾ ਜਿਹੜਾ ਕੰਮ ਹੈ ਉਹ ਕਿਸਨੇ ਕੀਤਾ ਹੈ? america ਨੇ ਕੀਤਾ, ਯਾਨੀ ਕਿ donald trumph ਨੇ ਕੀਤਾ ਹੈ। ਇਹ ਸਾਰੇ ਦੇ ਸਾਰੇ ਵਰਲਡ ਨੂੰ ਦਿਖਾਣਾ ਚਾਹ ਰਹੇ ਸੀ ਕੌਣ? donald trumph, ਠੀਕ ਹੈ। ਤਾਂ operation sindoor ਹੋਇਆ। ਹੁਣ ਦੇਖੋ ਇਸ ਨੂੰ ਪਾਕਿਸਤਾਨੀਆਂ ਨੇ ਵੀ ਥੋੜਾ ਜਿਹਾ ਵਧੀਆ ਅੰਜਾਮ ਦਿੱਤਾ ਤੇ india ਵਾਲਿਆਂ ਨੇ ਕਿ ਦੇਖੋ ਤੁਸੀਂ ਸੁਣੋ ਕਿ ਜਦੋਂ cease fire ਹੋਇਆ ਉਸ ਤੋਂ ਬਾਅਦ ਵੀ ਪਾਕਿਸਤਾਨ ਨੇ ਕੀ ਕੀਤੀ? ਫਾਇਰਿੰਗ ਕੀਤੀ, ਠੀਕ ਹੈ। ਤਾਂ donald trumph ਨੂੰ ਹੁਣ ਜਾ ਕੇ ਪੁੱਛੋ ਬਈ ਉਸ ਜੇ cease fire ਹੋ ਗਿਆ ਸੀਗਾ ਉਸ ਤੋਂ ਬਾਅਦ ਫਿਰ ਫਾਇਰਿੰਗ ਕਿਉਂ ਹੋਈ, ਕਿਉਂ ਹੋਈ ਬਈ ਫਾਇਰਿੰਗ, ਠੀਕ ਹੈ। ਤਾਂ ਇਸ ਤਰੀਕੇ ਨਾਲ ਸੀਜ਼ ਫਾਇਰ ਦਾ ਜਿਹੜਾ ਕ੍ਰੈਡਿਟ ਹੈ ਉਹ ਕੌਣ ਲੈਣਾ ਚਾਹੁੰਦੇ ਹੈ ਜੀ? ਸੀਜ਼ ਫਾਇਰ ਦਾ ਜਿਹੜਾ ਕ੍ਰੈਡਿਟ ਹੈ ਉਹ ਲੈਣਾ ਚਾਹੁੰਦੇ ਹੈ ਕੌਣ? donald trumph, ਜੋ ਕਿ india ਦੇ ਵੱਲੋਂ ਵੀ ਨਹੀਂ ਦਿੱਤਾ ਗਿਆ, ਪਾਕਿਸਤਾਨ ਦੇ ਵੱਲੋਂ ਵੀ ਦਿੱਤਾ ਗਿਆ। ਹਾਲਾਂਕਿ ਭਾਰਤੀ ਮੀਡੀਆ ਜਿਹੜੀ ਹੈ ਉਹ ਕਹਿ ਰਹੀ ਹੈ ਕਿ ਬਈ ਪਾਕਿਸਤਾਨ ਤਾਂ ਜਿਹੜਾ ਜੀ ਸਵੇਰੇ ਵੀ ਉੱਠ ਕੇ ਨਮਸਤੇ ਕਰਦਾ ਹੈ america ਨੂੰ ਤੇ ਸ਼ਾਮ ਨੂੰ ਵੀ ਨਮਸਤੇ ਕਰਦਾ ਹੈ, ਤੇ ਇਹੀ ਚੀਜ਼ india ਤੋਂ ਚਾਹੁੰਦਾ ਹੈ america ਕਿ ਸਾਨੂੰ ਸਵੇਰੇ ਵੀ ਉੱਠ ਕੇ india ਵਾਲੇ ਨਮਸਤੇ ਕਰਨ ਤੇ ਸ਼ਾਮ ਨੂੰ ਵੀ ਉੱਠ ਕੇ ਨਮਸਤੇ ਕਰਨ। ਇਸ ਗੱਲ ਦੀ ਕੋਈ ਪੁਸ਼ਟੀ ਨਹੀਂ ਕੀਤੀ ਜਾ ਸਕਦੀ ਕਿ america ਕੀ ਕਹਿ ਰਿਹਾ, ਬਟ ਇਹ ਸਿਰਫ ਗੱਲ ਹੈ ਕਿ ਜੋ ਇੰਡੀਅਨ ਮੀਡੀਆ ਕਹਿ ਰਹੀ ਹੈ ਚੈਨਲਾਂ ਦੇ ਰਾਹੀਂ। ਹੁਣ ਤੁਸੀਂ ਇੱਕ ਚੀਜ਼ ਹੋਰ ਦੇਖੋ, ਇੱਥੇ ਹੋਰ ਕੀ ਆਂਦਾ ਹੈ, ਇਹ cease fire ਵਾਲੀ ਤਾਂ ਗੱਲ ਹੋ ਗਈ। ਉਸ ਤੋਂ ਬਾਅਦ ਦੇਖੋ ਨੈਕਸਟ ਪੁਆਇੰਟ ਨੈਕਸਟ ਹੈ ਕਿ ਵੀ ਦੇਖੋ, ਟੈਰਿਫ ਵਧਾਇਆ ਗਿਆ india ਦੇ ਵਿੱਚ। ਕੀ ਵਧਾਇਆ ਗਿਆ ਜੀ? ਟੈਰਿਫ ਵਧਾਇਆ ਗਿਆ। ਉਦੋਂ ਵੀ india ਚੁੱਪਚਾਪ ਬੈਠੀ ਰਹੀ। ਉਦੋਂ ਵੀ india ਚੁੱਪਚਾਪ ਬੈਠੀ ਰਹੀ ਜਦੋਂ india ਤੇ ਟੈਰਿਫ ਵਧਾਇਆ ਗਿਆ। ਉਦੋਂ ਵੀ ਚੁੱਪਚਾਪ ਬੈਠੀ ਰਹੀ ਸੀ ਜਦੋਂ ਅਮਰੀਕਿਓਂ ਜਹਾਜ਼ 'ਚ ਪਾ ਕੇ, ਉਹ ਵੀ ਇੰਨੀ ਬੇਇੱਜ਼ਤੀ ਨਾਲ, ਅੰਮ੍ਰਿਤਸਰ ਦੇ ਸਟੇਸ਼ਨ ਤੇ ਹੀ ਕਿਉਂ ਛੱਡਿਆ ਗਿਆ ਉਹਨਾਂ ਲੋਕਾਂ ਨੂੰ, ਅੰਮ੍ਰਿਤਸਰ ਦੇ ਏਅਰਪੋਰਟ ਤੇ ਹੀ ਕਿਉਂ ਲੈ ਕੇ ਆਇਆ ਗਿਆ ਲੋਕਾਂ ਨੂੰ, ਇਹ ਗੱਲ ਵੀ ਸੋਚਣ ਵਾਲੀ ਸੀ। ਉਦੋਂ ਵੀ ਇੰਡੀਅਨ ਗੌਰਮੈਂਟ ਨੇ ਨਹੀਂ ਸੋਚਿਆ। ਹੁਣ ਥੋੜ੍ਹਾ ਜਿਹਾ ਸੋਚਣਗੇ, ਜ਼ਰੂਰ ਸੋਚਣਗੇ, ਕਿਉਂਕਿ ਦੇਖੋ, ਜਿਹੜੇ ਐਪਲ ਦੇ CEO ਹੈ ਟਿਮ ਕੁੱਕ, ਉਹ ਕਹਿੰਦੇ ਕਿ ਜੀ ਸਾਨੂੰ 50% ਜਿਹੜਾ ਫਾਇਦਾ ਹੋ ਰਿਹਾ ਹੈ, ਕਿਉਂਕਿ india ਦੇ ਇੰਨੀ ਸਾਰੀ ਆਬਾਦੀ ਹੈ, india ਦੀ ਇੰਨੀ ਜਨਤਾ ਹੈ ਤੇ india ਦੇ ਜਨਤਾ ਦੇ 50% ਲੋਕ ਜਿਹੜੇ ਨੇ ਉਹ ਐਪਲ ਨੂੰ ਯੂਜ਼ ਕਰ ਰਹੇ ਹੋ। ਮੈਂ ਤੁਹਾਨੂੰ ਦੱਸਦਾ ਕਿ ਆਪਣੇ ਇੱਥੇ 10th 12th ਵਾਲੇ ਬੱਚੇ ਵੀ ਆਪਾਂ ਨੂੰ ਦੇਖਣ ਮਿਲ ਜਾਣਗੇ ਜਿਨ੍ਹਾਂ ਦੇ ਕੋਲੇ ਆਈਫੋਨ ਨੇ, ਜੋ ਬੱਚੇ ਆਈਫੋਨ ਯੂਜ਼ ਕਰ ਰਹੇ ਨੇ, ਕਿਉਂਕਿ india ਵਾਲੇ ਆਈਫੋਨ ਨੂੰ ਯੂਜ਼ ਕਰਨਾ ਪਸੰਦ ਕਰਦੇ ਹੈ। ਠੀਕ ਹੈ। ਹੁਣ ਟਿਮ ਕੁੱਕ ਨੇ ਕਿਹਾ ਕਿ ਜੀ ਕੰਪਨੀ ਆਪਾਂ ਇੱਥੇ ਲਾ ਦਿੰਨੇ ਆ। ਕਿੱਥੇ? india ਦੇ ਵਿੱਚ। ਪਰ ਇਹ ਗੱਲ ਵੀ america ਨੂੰ ਨਹੀਂ ਪਚੀ। ਕਿਉਂ? ਕਿਉਂਕਿ ਜੇ ਅਗਰ ਇੱਥੇ ਕੰਪਨੀ ਲੱਗੂਗੀ ਤੇ india ਦੀ GDP ਦੇ ਵਿੱਚ ਕੀ ਹੋਊਗਾ ਜੀ? ਗਰੋਥ ਹੋਊਗਾ। america ਨੂੰ ਇਹ ਗੱਲ ਹਜਮ ਨਹੀਂ ਹੋਈ। ਐਵੇਂ ਦੇ ਬਹੁਤ ਸਾਰੇ ਹੁਣ ਥੋੜੇ ਦਿਨਾਂ ਦੇ ਵਿੱਚ ਹੀ ਆਪਾਂ ਨੂੰ ਬਹੁਤ ਸਾਰੀਆਂ ਚੀਜ਼ਾਂ ਐਵੇਂ ਦੀਆਂ ਦੇਖਣ ਨੂੰ ਮਿਲੀਆਂ ਨੇ ਜੋ america ਵਾਰ-ਵਾਰ india ਵਾਲਿਆਂ ਨੂੰ ਕੀ ਕਰ ਰਿਹਾ ਹੈ? ਚੋਟ ਪਹੁੰਚਾ ਰਿਹਾ। ਪਰ ਜੇ ਹੁਣ ਵੀ ਨਹੀਂ ਸਮਝੇ ਤਾਂ ਫਿਰ ਕਦੇ ਵੀ ਨਹੀਂ ਸਮਝ ਸਕਦੇ। ਬਟ ਹੁਣ ਥੋੜਾ ਜਿਹਾ ਪਿੰਚ ਹੋਇਆ, ਕਿਉਂਕਿ ਜਦੋਂ ਗੱਲਾਂ ਮੀਡੀਆ ਦੇ ਵਿੱਚ ਆਉਣ ਲੱਗ ਜਾਣ ਤਾਂ ਸਮਝੋ ਕਿ ਪਿੰਚ ਹੋਇਆ। ਇਸ ਗੱਲ ਤੇ ਪਿੰਚ ਹੋਇਆ, ਟੈਰਿਫ ਵਾਲੀ ਗੱਲ ਤੇ ਪਿੰਚ ਹੋਇਆ ਸੀ, operation sindoor ਵਾਲੀ ਗੱਲ ਤੇ ਵੀ ਪਿੰਚ ਹੋਇਆ ਹੈ। ਹੁਣ ਦੇਖੋ ਜੀ ਅੱਗੇ ਕੀ ਰਹਿੰਦਾ ਹੈ। Okay, thank you so much to all of you.